ਲੋਕ ਸਭਾ ਚੋਣਾਂ ਲਈ ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ ਅਤੇ ਕੁਝ ਕੁ ਸੀਟਾਂ ਤੇ ਐਲਾਨ ਹੋਣਾ ਬਾਕੀ ਹੈ। Bathinda ਤੋਂ Shiromani Akali Dal ਦੀ ਉਮੀਦਵਾਰ Harsimrat Kaur Badal ਦੇ ਚੋਣ ਮੈਦਾਨ ਵਿੱਚ ਆਉਣ ਦੇ ਨਾਲ ਸਿਆਸੀ ਸਰਗਰਮੀਆਂ ਤੇਜ਼ ਹੋ ਗਈਆਂ ਹਨ। Bathinda ਸੀਟ ਦਾ ਐਲਾਨ ਹੁੰਦਿਆਂ ਹੀ ਬੀਬੀ Harsimrat Kaur Badal ਨੇ ਕਿਲ੍ਹਾ ਮੁਬਾਰਕਪੁਰ ਦੇ ਗੁਰੂ ਘਰ ਵਿਖੇ ਮੱਥਾ ਟੇਕ ਆਸ਼ੀਰਵਾਦ ਪ੍ਰਾਪਤ ਕੀਤਾ ਅਤੇ ਗੁਰੂ ਘਰ ਦੇ ਪ੍ਰਬੰਧਕਾਂ ਵੱਲੋਂ ਸਿਰੋਪਾ ਪਾ ਕੇ ਬੀਬੀ ਬਾਦਲ ਦਾ ਸਨਮਾਨ ਕੀਤਾ ਗਿਆ। ਕਾਂਗਰਸ ਤੇ ਨਿਸ਼ਾਨਾ ਸਾਧਦਿਆਂ ਉਹਨਾਂ ਕਿਹਾ ਕਿ Bathinda ਅਤੇ ਫਿਰੋਜ਼ਪੁਰ ਸੀਟ ਤੋਂ ਕਾਂਗਰਸ ਦੇ ਵੱਡੇ ਨੇਤਾ ਭੱਜ ਗਏ ਹਨ।
ਉਹਨਾਂ ਨੂੰ ਆਹੀ ਪੁੱਛ ਲਓ ਕਿ ਬਠਿੰਡੇ ਤੇ ਫਿਰੋਜ਼ਪੁਰ ਵਾਸਤੇ ਜਾਂ ਬਠਿੰਡੇ ਪਾਰਲੀਮੈਂਟਰੀ ਵਾਸਤੇ ਸਾਰੇ ਪਾਰਲੀਮੈਂਟਰੀ ਹਲਕੇ ਤੋਂ ਇੱਕ ਕਾਂਗਰਸੀ ਨਹੀਂ ਉਹਨਾਂ ਨੂੰ ਮਿਲਿਆ, ਸਾਰੇ ਵੱਡੇ ਵੱਡੇ ਉਹਨਾਂ ਦੇ ਨੇਤਾ ਭੱਜ ਗਏ, ਜਿਹਦੇ ਕਰਕੇ ਨਾਲ ਦੇ ਹਲਕੇ ਤੋਂ ਲਾਣਾ ਪਿਆ। ਇਹਦਾ ਜਵਾਬ ਦੇ ਦੇਣ ਕਿ ਸੌ ਸਾਲ ਦੀ ਪੁਰਾਣੀ ਪਾਰਟੀ ਨੂੰ ਅੱਜ ਉਮੀਦਵਾਰ ਕਿਉਂ ਨਹੀਂ ਮਿਲ ਰਿਹਾ ਸੀ ਬਠਿੰਡੇ ਤੋਂ?
ਪ੍ਰੀਤ ਕੀ ਕਰੀ ਜਾਣਾ ਯਾਰ?
ਸੋ ਸਾਰਾ ਜਵਾਬ
ਤਾਰ ਕਿਉਂ ਖਿੱਚੀ ਜਾਂਦਾ ਮੇਰਾ?
ਚਲੋ ਜੀ, thank you ਵੀਰ ਜੀ।
ਉਹਦੇ ਵਿੱਚ ਹੀ ਆ ਜਾਊਗਾ।
ਦੱਸ ਦਈਏ ਕਿ Bathinda ਸੀਟ ਤੋਂ ਬੀਬੀ Harsimrat Kaur Badal ਅਤੇ ਕਾਂਗਰਸੀ ਉਮੀਦਵਾਰ ਰਾਜਾ ਵੜਿੰਗ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ ਅਤੇ ਦੋਵੇਂ ਉਮੀਦਵਾਰਾਂ ਦੇ ਨਾਲ-ਨਾਲ ਪੀਡੀਏ ਦੇ ਉਮੀਦਵਾਰ ਸੁਖਪਾਲ ਖਹਿਰਾ ਅਤੇ ਆਪ ਵੱਲੋਂ ਪ੍ਰੋਫੈਸਰ ਬਲਜਿੰਦਰ ਕੌਰ ਵੀ Bathinda ਸੀਟ ਤੋਂ ਆਪਣੀ ਕਿਸਮਤ ਅਜ਼ਮਾ ਰਹੇ ਹਨ, ਜਿਸ ਨਾਲ ਇਹ ਮੁਕਾਬਲਾ ਦਿਲਚਸਪ ਹੋ ਗਿਆ ਹੈ। Jagbani ਟੀਵੀ ਚੰਡੀਗੜ੍ਹ ਲਈ ਬੀਕੇ ਬਹਿਲ ਦੀ ਰਿਪੋਰਟ।